ਆ ਜਾਂਦਾ ਵੀ ਮਿੱਤਰੋ, ਪਿਛਲੇ ਲਗਾਤਾਰ ਮੇਲਿਆਂ ਦਾ ਜੇਤੂ। ਅੰਗਰੇਜ਼ ਖੰਗੇ ਸੀ ਤਾਈਓ ਟੰਗੇ ਸੀ। ਬਾਜ ਗਰੁੱਪ ਜਗਤਪੁਰ ਉਹ ਜਾਂਦੇ ਨੇ, ਉਹਨਾਂ ਦੇ ਪਿੱਛੇ ਜਾਂਦਾ ਮਿੱਤਰੋ ਪ੍ਰਧਾਨ ਮੰਤਰੀ, ਜਿਹਨੂੰ ਤੁਸੀਂ 24 ਕੁੱਲੇਵਾਲ। ਘੱਟ ਸਮਾਂ ਮਿੱਤਰੋ, 22-12। ਮੀਤਾ ਵਲਗਾ ਤਰੋਂ ਤੌਦਰ ਟੋਨਾ ਜ਼ਨੌਦ ਕਮਲ ਹਮਾਂਜੋ ਪਰ ਕੈਨੇਡਾ।
ਕਿਹੜੀਆਂ ਵੀਰੇ?
ਨੇੜੇ ਕਰ ਲਿਓ ਭਰਾਵਾ। ਫੇਰ ਤਹਿ ਦਿਲੋਂ ਬਈ ਧੰਨਵਾਦ ਕਰਦਾ ਸਮੂਹ ਨਗਰ ਨਿਵਾਸੀ ਪਿੰਡ Gujjarwal. ਗੱਡੀ ਟਰੈਕ ਤੇ ਬਈ। ਵਹਿਮ ਦਾ ਇਲਾਜ ਪੀਜੀਆਈ ਵੀ ਨਹੀਂ ਹੁੰਦਾ, ਕੱਢਾਂਗੇ ਜ਼ਰੂਰ ਜਿਹਨੇ ਪਾਲ ਰੱਖਿਆ, ਕੱਢਾਂਗੇ ਜ਼ਰੂਰ ਜਿਹਨੇ ਪਾਲ ਰੱਖਿਆ। ਕਹਿੰਦਾ ਜੁੱਤੀ ਥੱਲੇ ਰੱਖੇ ਹੋਏ ਨੇ ਬੈਰੀ ਜੱਟ ਨੇ, ਨਖਰੋ ਨੂੰ ਪੂਰੇ ਲਾਡਾਂ ਨਾਲ ਰੱਖਿਆ। ਵਹਿਮ ਦਾ ਇਲਾਜ ਪੀਜੀਆਈ ਵੀ ਨਹੀਂ ਹੁੰਦਾ, ਕੱਢਾਂਗੇ ਜ਼ਰੂਰ ਜਿਹਨੇ ਪਾਲ ਰੱਖਿਆ। ਸਮਾਂ ਹੈਗਾ ਜੀ ਪੂਰੇ 22 ਸੈਕਿੰਡ। ਗੱਡੀ ਭੱਜ ਗਈ ਬਾਜ ਗਰੁੱਪ ਜਗਤਪੁਰ, ਪੀਜੇ ਸ਼ੇਰਗਿੱਲ, ਰਾਜੂ ਸਰਹਾਲਾ, ਮੇਜਰ ਸਿੰਘ ਬਿਹਾਲਾ, ਫੌਜੀ ਨਾਗਰਾ, ਡੀਸੀ ਨਾਗਰਾ, ਪਾਲਾ ਘੁਲਾ।